ਥਾਣਾ ਜੰਡਿਆਲਾ ਗੁਰੂ ਵਿਖੇ ਪੁਲਿਸ ਹਿਰਾਸਤ ਵਿੱਚ ਪਿੰਡ ਕਿਲ੍ਹਾ ਜੀਵਨ ਸਿੰਘ ਦੇ ਦਲਿਤ ਨੌਜਵਾਨ ਦੀ ਹੋਈ ਸ਼ੱਕੀ ਮੌਤ ਦਾ ਮਾਮਲਾ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਧਿਆਨ ਵਿੱਚ ਆਉਣ ਮਗਰੋਂ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਵੱਲੋਂ ਭੇਜੇ ਗਏ ਮੈਂਬਰ ਰੋਹਿਤ ਖੋਖਰ ਪਿੰਡ ਕਿਲ੍ਹਾ ਜੀਵਨ ਸਿੰਘ ਵਿਖੇ ਪੁੱਜੇ ਅਤੇ ਮ੍ਰਿਤਕ ਹਰਪ੍ਰੀਤ ਸਿੰਘ ਪੁੱਤਰ ਲਾਭ ਸਿੰਘ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ। ਇਸ ਮੌਕੇ ਉਹਨਾਂ ਦਾ ਕਹਿਣਾ ਹੈ ਕਿ ਪੀੜਤ ਪਰਿਵਾਰ ਅਤੇ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਹੈ ਤੇ ਇਸ ਮਾਮਲੇ ਵਿੱਚ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਹਰ ਸੰਭਵ ਯਤਨ ਕੀਤੇ ਜਾਣਗੇ।
ਨਾ ਵੀਰੇ, ਉਹ ਵਪਾਰ ਦਾ ਕੰਮ ਕਰਦਾ, ਮਾਲ ਡੰਗਰ ਉਹਨੇ ਰੱਖਿਆ ਵਾ। ਘਰ ਉਹ ਡੰਗਰਾਂ ਨੂੰ ਪੱਠੇ ਪਾਉਣ ਗਿਆ, ਕਿਸੇ ਨੇ ਫੜਾਤਾ ਵੀ ਉਹ ਨਸ਼ਾ ਵੇਚਦਾ ਵਾ ਆਵਾਰਾਗਰਦੀ 'ਚ। ਉਹਨੂੰ ਲੈ ਗਏ ਆ, 4, 4:30 ਵਜੇ ਖੜਿਆ ਮੇਰੇ ਪੁੱਤ ਨੂੰ। ਅਸੀਂ ਉਸੇ ਵੇਲੇ ਉਹਦਾ ਦਾਦਾ, ਬਾਬਾ, ਪਿਓ ਮਗਰ ਗਏ ਵਾ। ਜਾਂਦਿਆਂ ਨੂੰ ਉਹਦੇ ਕੋਲ ਨਿਕਲਿਆ ਵੀ ਕੱਖ ਨਹੀਂ, ਸਿਰਫ 40 ਰੁਪਈਏ ਉਹਦੇ ਕੋਲ। ਹੈਂ।
ਨਾਮ ਬੀਬੀ ਤੁਹਾਡੇ ਮੁੰਡੇ ਦਾ ਕੀ ਨਾਮ?
ਹਰਮਨਜੀਤ ਸਿੰਘ। ਹਾਂਜੀ।
ਕਿੰਨੀ ਉਮਰ ਆ?
ਉਮਰ ਉਹਦੀ 23 ਸਾਲ ਵੀਰੇ। ਹਾਂਜੀ।
ਪਹਿਲਾਂ ਵੀ ਪਹਿਲਾਂ ਵੀ ਕਿਸੇ ਕੇਸ 'ਚ ਖੜਿਆ ਸੀ?
ਕੁਆਰਾ। ਨਹੀਂ ਜੀ ਨਹੀਂ, ਕੋਈ ਉਹਦੇ ਤੇ ਕੇਸ ਨਹੀਂ, ਕੱਖ ਨਹੀਂ ਨਾ। ਫਿਰ ਅਸੀਂ ਮਗਰ ਗਏ ਵਾਂ। ਸਾਡੇ ਕੋਲ ਪੁਲਿਸ ਵਾਲਿਆਂ ਨੇ 1 ਲੱਖ ਰੁਪਈਏ ਦੀ ਮੰਗ ਕੀਤੀ ਆ ਵੀ 1 ਲੱਖ ਰੁਪਈਆ ਦੇ ਦਿਓ ਤੇ ਵਾਰਾ 'ਚ ਇਹਦਾ ਕੇਸ ਪਾ ਕੇ ਹਫ਼ਤਾ ਇੱਕ ਜੇਲੇ ਰਹੂਗਾ, ਹੈਂ, ਤੇ ਹਫ਼ਤੇ ਬਾਅਦ ਤੁਹਾਡੇ ਘਰ ਤੁਹਾਡਾ ਬੱਚਾ ਆ ਜਾਊਗਾ। ਨਾ ਕੋਈ ਜੱਜ ਨਾ ਵਕੀਲ, ਤੁਹਾਨੂੰ ਕੁਛ ਨਹੀਂ ਕਰਨਾ ਪੈਣਾ ਵੀ। ਸਾਡੇ ਡੈਡੀ ਨੇ 40,000 ਉਹਨਾਂ ਦੇ ਅਗਾੜੀ ਰੱਖਿਆ ਵਾ ਵੀ ਚੱਲ ਸਾਡਾ ਬੱਚਾ ਦੇ ਦਿਓ, ਸਵੇਰੇ ਅਸੀਂ ਹੋਰ ਪੈਸੇ ਦੇ ਕੇ ਨਾਲੇ ਤੁਹਾਨੂੰ ਪੇਸ਼ ਕਰਾ ਦਾਂਗੇ। ਨਹੀਂ ਮੰਨੇ ਕਸਾਈ, ਕਸਾਈ ਨਹੀਂ ਪਰ ਮੰਨੇ ਵੀ। ਫੇਰ ਮੈਂ ਅਗਲੇ ਦਿਨ ਤੜਕੇ ਅਸੀਂ ਰੋਟੀ ਲੈ ਕੇ ਗਏ ਵਾਂ ਸਾਰਾ ਟੱਬਰ। ਮੈਂ ਅੰਦਰ ਜਾ ਕੇ ਵੇਖਿਆ, ਮੈਂ ਕਿਹਾ ਮੇਰਾ ਬੱਚਾ ਰਾਤ ਦਾ ਕਿੱਥੇ ਆ? ਆਂਦੇ ਆ ਇਹ ਕੋਈ ਨਹੀਂ, ਇੱਥੇ SHO ਨੇ ਖੜਿਆ ਵਾ। ਅਸੀਂ ਆਖਿਆ ਕੀ ਪਤਾ ਮੈਡੀਕਲ ਤੇ ਹੀ ਨਹੀਂ ਖੜਿਆ ਵੀ, ਚੱਲ ਲੈ ਆਉਣਗੇ। ਅਸੀਂ ਘੜੀ ਉਡੀਕ ਪਲ ਉਡੀਕ, 10 ਵੱਜ ਕੇ 9, 9:15 ਵਜੇ ਨਾਲ ਸਾਡੇ ਪਿੰਡੋਂ ਫੋਨ ਗਿਆ ਵਾ। ਪਿੰਡੋਂ ਫੋਨ ਗਿਆ ਵੀ ਹਰਮਨ ਨੂੰ ਉਡੀਕਣ ਡੇ, ਹਰਮਨ ਤੇ ਤੁਹਾਡਾ ਹੈ ਨਹੀਂ ਆ। ਕਿਸੇ ਨੇ ਫੋਨ ਕੀਤਾ ਵਾ ਪਿੰਡ ਵੀ ਹਰਮਨ ਨਹੀਂ ਜੇ ਹੈਗਾ, ਹਰਮਨ ਖਤਮ ਹੋ ਗਿਆ ਵਾ।
ਇਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਵੀ ਮੁੰਡੇ ਦੀ ਡੈਥ ਹੋ ਗਈ ਹੈ, ਤੁਸੀਂ ਉੱਥੇ ਗਏ ਜੇ ਥਾਣੇ, ਧਰਨਾ ਵੀ ਦਿੱਤਾ?
ਹਾਂਜੀ, ਦਿੱਤਾ ਵਾ।
ਉਸ ਤੋਂ ਬਾਅਦ ਪੁਲਿਸ ਨੇ ਤੁਹਾਨੂੰ ਕੀ ਭਰੋਸਾ ਦਿੱਤਾ ਜਾਂ ਉੱਚ ਅਧਿਕਾਰੀਆਂ ਨੇ?
ਪੁਲਿਸ ਹੋਣਾਂ ਨੇ ਕੱਖ ਨਹੀਂ ਸਾਨੂੰ ਦੱਸਿਆ ਵੀ। ਮੈਂ ਰੋਈ, ਉਹਨਾਂ ਅਗਾੜੀ ਵਿਲਕੀ ਆ, ਮੈਂ ਕਿਹਾ ਦੱਸੋ ਮੇਰਾ ਬੱਚਾ ਕਿੱਥੇ ਆ? ਆਂਦੇ ਉਹ ਇਹ ਰਾਤ ਅਟੈਕ ਹੋ ਗਿਆ ਵਾ। ਅਟੈਕ ਕਿੱਦਾਂ ਹੋ ਗਿਆ? ਮੇਰਾ ਬੱਚਾ ਵਾੜੇ 'ਚ ਕੱਲਾ ਪੈਂਦਾ ਸੀ, ਹੈਂ, ਉੱਥੇ ਉਹਨੂੰ ਕਿਤੇ ਕੱਖ ਹੋਇਆ ਨਾ, ਉਹਨੂੰ ਉਦੋਂ ਉੱਥੇ ਕੱਖ ਨਹੀਂ ਹੋਇਆ ਤੇ ਅਟੈਕ ਉਹਨੂੰ ਤੁਹਾਡੇ ਕੋਲ ਆ ਕੇ ਹੋਣਾ ਸੀ। ਜੇ ਵੇਖ ਵੀਰਾ ਮੇਰਾ ਬੱਚਾ ਬਿਮਾਰ ਸੀ ਕੁਝ, ਇਹਨਾਂ ਦਾ ਫਰਜ਼ ਨਹੀਂ ਬਣਦਾ ਮਾਂ ਨੂੰ ਦੱਸਣ ਦਾ?
ਘਰ ਦੇ ਪਰਿਵਾਰ ਨੂੰ ਦੱਸਣ ਦਾ ਫਰਜ਼ ਬਣਦਾ ਕਿ ਨਹੀਂ ਕਿ ਤੁਹਾਡਾ ਬੱਚਾ ਰਾਤ ਪਈ ਢਿੱਲਾ ਹੋ ਗਿਆ, ਆਪਣੇ ਬੱਚੇ ਨੂੰ ਲੈ ਜਾਓ। ਲਾਗੇ ਚਾਰ ਮੁੰਡੇ ਹੋਰ ਸੀ, ਮੈਂ ਉਹਨਾਂ ਨੂੰ ਜਾ ਕੇ ਪੁੱਛਿਆ, ਮੈਂ ਕਿਹਾ ਪੁੱਤ ਕੀ ਗੱਲ ਹੋਈ ਰਾਤ? ਆਂਦੇ ਨਾ 1-1:30 ਵਜੇ ਨਾਲ ਸਾਡੇ ਕੋਲ ਰਾਤ ਇਹਨਾਂ ਨੇ ਪਾਇਆ ਵਾ, ਪਾਇਆ ਤੇ 4 ਵਜੇ ਨਾਲ ਮੁੰਡੇ ਨੂੰ ਸਾਹ ਨਹੀਂ ਆਉਣ ਡਿਆ, ਹੋਰ ਤਰ੍ਹਾਂ ਸਾਹ ਲੈਣ ਡਿਆ ਤੇ ਮੂੰਹ ਚੋਂ ਝਿੱਗ ਨਿਕਲੀ ਆ ਉਹਦੇ। ਇਹਨਾਂ ਜਿਹੜੇ ਉਹਦੇ ਨਾਲ ਹੋਰ ਚਾਰ ਮੁੰਡੇ ਸੀ, ਉਹਨਾਂ ਦੱਸਿਆ, ਆਂਦੇ ਵੀ ਝਿੱਗ ਨਿਕਲਣ ਡਈ ਸੀ ਉਹਦੇ ਮੂੰਹੋਂ।
ਜਿਹੜੇ ਉਹਦੇ ਨਾਲ ਉਹਨਾਂ ਨੇ ਦੱਸਿਆ?
ਫੇਰ ਅਸੀਂ ਰੌਲਾ ਪਾਇਆ, ਇਹਨਾਂ ਨੂੰ ਦੱਸਿਆ ਵੀ ਮੁੰਡਾ ਠੀਕ ਨਹੀਂ। ਇਹ ਉਦੋਂ ਲੈ ਗਏ ਤੇ ਸਾਨੂੰ ਨਹੀਂ ਪਤਾ ਬਾਅਦ ਚ ਇਹਨਾਂ ਕਿੱਥੇ ਖੜਿਆ, ਇਹਨਾਂ ਕੀ ਕੀਤਾ, ਇਹਨਾਂ ਕੀ ਨਹੀਂ ਕੀਤਾ। ਮੈਨੂੰ ਇਨਸਾਫ ਚਾਹੀਦਾ ਵਾ। ਜਿੰਨਾ ਚਾਰਾਂ ਨੇ ਮੇਰੇ ਬੱਚੇ ਨੂੰ ਖੜਿਆ ਵਾ, ਮੇਰੇ ਬੱਚੇ ਨੂੰ ਮਾਰਿਆ ਵਾ, ਮੈਂ ਉਹਨਾਂ ਚਾਰਾਂ ਨੂੰ ਸਸਪੈਂਡ ਕਰਾਉਣਾ ਵਾ, ਫੇਰ ਮੈਂ ਆਪਣੇ ਬੱਚੇ ਦਾ ਸੰਸਕਾਰ ਕਰਨਾ, ਮੈਂ ਉਹਨਾਂ ਤੱਕ ਨਹੀਂ ਕਰਨਾ ਵੀ। ਮੇਰੇ ਬੱਚੇ ਦੀ ਆਤਮਾ ਨੂੰ ਫੇਰ ਸ਼ਾਂਤੀ ਮਿਲਣੀ ਆ, ਮੇਰੇ ਮਨ ਨੂੰ ਫੇਰ ਸ਼ਾਂਤੀ ਮਿਲਣੀ ਆ। ਜੇ ਉਹ ਨਖੱਤੇ ਆਪਣੀਆਂ ਨੌਕਰੀਆਂ ਕਰੀ ਜਾਣਗੇ, ਮੇਰਾ ਬੱਚਾ ਨਜਾਇਜ਼ ਇੰਨਾ ਮਾਰਤਾ ਵਾ। ਹੈਂ।
ਉੱਚ ਅਧਿਕਾਰੀ ਨੇ ਭਰੋਸਾ ਦਵਾਇਆ ਕੋਈ ਤੁਹਾਨੂੰ?
ਸਾਨੂੰ ਅਜੇ ਨਹੀਂ ਕਿਸੇ ਨੇ ਵੀ ਕੋਈ ਨਾ ਸਾਡੀ ਕੋਈ ਸੁਣਵਾਈ ਨਹੀਂ ਆ। ਕੱਲ੍ਹ ਜੱਜ ਆਈ ਆ, ਜੱਜ ਨੇ ਪਾਸ ਕੀਤਾ ਵਾ ਉਹਦਾ ਪੋਸਟਮਾਰਟਮ। ਮੈਨੂੰ ਆਂਦੀ ਵੀ ਇਹਦੇ ਵਿੱਚ ਕੱਖ ਨਹੀਂ ਆਇਆ ਵੀ, ਕੋਈ ਨਿਸ਼ਾਨ ਨਹੀਂ, ਕੋਈ ਨਹੀਂ ਆਂਦੀ ਨਿਸ਼ਾਨ। ਉਹ ਜੱਜ ਨਹੀਂ, ਉਹ ਧੋਖੇ ਨਾਲ ਹੀ ਕੁੜੀ ਕੋਈ ਆਈ ਆ, ਉਹ ਨਹੀਂ ਜੱਜ। ਮੈਨੂੰ ਆਂਦੀ ਕੋਈ ਉਹਦੇ ਤੇ ਨਿਸ਼ਾਨ ਨਹੀਂ ਹੈਗਾ ਵੀ ਤੁਸੀਂ ਬੋਡੀ ਆਪਣੀ ਲੈ ਜਾਓ ਘਰ, ਸੰਸਕਾਰ ਕਰ ਲਓ, ਹਫ਼ਤੇ ਨੂੰ ਤੁਹਾਨੂੰ ਰਿਪੋਰਟ ਮਿਲਣੀ ਆ। ਡੈੱਡ ਬੋਡੀ ਦੀ ਕਿਹੜੀ ਜਿਹੜੀ ਹਫ਼ਤੇ ਨੂੰ ਰਿਪੋਰਟ ਮਿਲਣੀ ਆ? 24 ਘੰਟਿਆਂ 'ਚ ਰਿਪੋਰਟ ਆ ਜਾਂਦੀ ਆ। ਮੈਨੂੰ ਰਿਪੋਰਟ ਦੇਣ, ਰਿਪੋਰਟ। ਮੈਂ ਕਿਹਾ ਜੇ ਹੁਣ ਨਹੀਂ ਕੋਈ ਨਿਸ਼ਾਨ ਆਇਆ, ਹਫ਼ਤੇ ਨੂੰ ਕੀ ਆਊਗਾ? ਕੀ ਆਊਗਾ ਹਫ਼ਤੇ ਨੂੰ? ਹੈਂ, ਹੁਣ ਨਹੀਂ ਜੇ ਕੱਖ ਵੀ ਵਿੱਚ ਆਇਆ ਵੀ, ਰਿਪੋਰਟਾਂ ਝੂਠੀਆਂ ਵੀ ਹੋ ਸਕਦੀਆਂ ਵਾ। ਉਹ ਆਪਣੇ ਗਲੋਂ ਬਲਾ ਲਾਹੁਣ ਡਿਆ। ਹੁਣ ਹੋਰ ਹੋਰ ਥਾਣਿਆਂ ਦੀ ਪੁਲਿਸ ਮੇਰੇ ਪਿੰਡ ਘੱਲਣ ਡਿਆ ਵਾ ਵੀ ਇਹ ਬੋਡੀ ਲਿਆਉਣ, ਇਹਦਾ ਸੰਸਕਾਰ ਹੋਵੇ ਤੇ ਸਾਡੇ ਗਲੋਂ ਬਲਾ ਲੱਥੇ। ਤੇ ਪਰ ਮੈਂ ਗਲੋਂ ਬਲਾ ਉਹਦਾ ਤੇ ਨਹੀਂ ਲੱਥਣ ਦੇਣੀ ਜਿੰਨਾ ਤੱਕ ਚਾਰਾਂ ਨੂੰ ਮੈਂ ਸਸਪੈਂਡ ਨਾ ਕਰਵਾਇਆ। ਅੱਜ 4 ਦਿਨ ਹੋ ਗਏ ਮੇਰੇ ਬੱਚੇ ਨੂੰ ਉੱਥੇ ਰੁਲਦੇ ਨੂੰ, ਭਾਵੇਂ 4 ਦਿਨ ਹੋਰ ਰੁਲੇ, ਪਰ ਮੈਂ ਸੰਸਕਾਰ ਨਹੀਂ ਕਰਨਾ ਵੀ ਜਿੰਨਾ ਤੱਕ ਚਾਰੇ ਸਸਪੈਂਡ ਨਾ ਹੋਣਗੇ ਜਿੰਨਾ ਮੇਰੇ ਬੱਚੇ ਨੂੰ ਖੜਿਆ। ਮੈਨੂੰ ਕਾਰਨ ਦੱਸਣ ਮੇਰੇ ਬੱਚੇ ਦੀ ਮੌਤ ਕਿੱਦਾਂ ਹੋਈ। ਬੱਚਾ ਮਰਦਾ, ਕੋਈ ਵੀ ਮਰਦਾ ਵਾ, ਅਟੈਕ ਨਾਲ ਮਰਦਾ, ਪਤਾ ਲੱਗਦਾ ਕਿ ਇਹ ਅਟੈਕ ਨਾਲ ਮਰਿਆ ਵਾ, ਇਹ ਐਕਸੀਡੈਂਟ ਨਾਲ ਮਰਿਆ ਵਾ, ਇਹ ਬਿਮਾਰੀ ਨਾਲ ਮਰਿਆ ਵਾ। ਨਹੀਂ, ਮੈਨੂੰ ਹਫ਼ਤਾ ਇੱਕ ਉਹਨੇ ਕਿਹਾ ਵਾ। ਮੈਨੂੰ ਉਹਨੇ ਇਹ ਵੀ ਗੱਲ ਕਹੀ ਕਿ ਵੱਧ ਵੀ ਦਿਨ ਲੱਗ ਸਕਦੇ ਆ। ਉਹਨੇ 10 ਦਿਨ ਕਿਹਾ, 8 ਤੋਂ ਮਹੀਨਾ ਵੀ ਲੱਗ ਸਕਦਾ, 2 ਮਹੀਨੇ ਵੀ ਲੱਗ ਸਕਦੇ ਆ।
ਸਰ, ਇਹਨਾਂ ਇਹੋ ਸਾਨੂੰ ਭਰੋਸਾ ਦਿੱਤਾ ਕਿ ਕੋਈ ਨਹੀਂ, ਇਨਸਾਫ ਦਿਵਾਵਾਂਗੇ ਤੁਹਾਨੂੰ। ਹੁਣ ਵੇਖੋ, ਚਲੋ ਫੈਮਿਲੀ 'ਚ ਅੰਦਰ ਵੀ ਇਹਨਾਂ ਇਹੋ ਹੀ ਗੱਲ ਕੀਤੀ ਆ, ਕੈਮਰੇ ਦੇ ਅੱਗੇ ਵੀ ਇਹੋ ਹੀ ਗੱਲ ਕੀਤੀ ਆ। ਹੁਣ ਵੇਖੋ, ਮੇਰਾ ਕਿੰਨਾ ਪਰਿਵਾਰ ਵਾ, ਸਾਰਿਆਂ ਦੇ ਸਾਹਮਣੇ ਇਹਨਾਂ ਇਹੋ ਹੀ ਕਿਹਾ ਵਾ ਕਿ ਤੁਹਾਨੂੰ ਇਨਸਾਫ ਦਿਵਾਵਾਂਗੇ। ਹੁਣ ਤੁਸੀਂ ਵੀ ਸਾਰੇ ਗਵਾਹ ਜੇ। ਮੈਂ ਇਹਨਾਂ ਨੂੰ ਕਿਹਾ ਕਿ ਮੈਂ ਇੱਦਾਂ ਸੰਸਕਾਰ ਨਹੀਂ ਕਰਨਾ, ਮੈਨੂੰ ਇਨਸਾਫ ਚਾਹੀਦਾ ਵਾ। ਇਹਨਾਂ ਨੂੰ ਪੂਰੀ ਹੁਣ ਕੀ ਗਰੰਟੀ ਲਈ ਕਿ ਕੋਈ ਗੱਲ ਨਹੀਂ, ਆਂਦੇ ਕਿ ਤੁਸੀਂ ਸੰਸਕਾਰ ਕਰੋ ਵੀ, ਜੋ ਵੀ ਤੁਹਾਡਾ ਆਊਗਾ ਰਿਪੋਰਟ ਵਿੱਚ ਅਸੀਂ ਤੁਹਾਡੇ ਨਾਲ ਵਾਂ, ਅਸੀਂ ਇਨਕੁਆਇਰੀ ਕਰਾਂਗੇ। ਬਾਕੀ ਤੁਹਾਡੇ ਸਾਹਮਣੇ ਉਹਨਾਂ ਗੱਲ ਕਰ ਲਈ ਆ।
ਤੁਸੀਂ ਇਹਨਾਂ ਦੇ ਭਰੋਸੇ ਤੋਂ ਬਾਅਦ ਸਹਿਮਤ ਜੀ ਸੰਸਕਾਰ ਕਰਨ ਨੂੰ ਬੱਚੇ ਦਾ?
ਸਾਰਿਆਂ ਹੀ ਤੇ ਸਾਰਿਆਂ ਦੇ ਨਾਲ ਹੀ ਆ, ਸਾਰਿਆਂ ਦੀ ਰਜ਼ਾਮੰਦੀ, ਮੈਂ ਇਕੱਲੀ ਥੋੜ੍ਹੀ, ਮੈਂ ਕਿਹਾ ਸਾਰਾ ਪਿੰਡ ਮੇਰੇ ਨਾਲ ਖੜਿਆ।
ਸਾਰੇ ਪਿੰਡ ਦੀ ਸਹਿਮਤੀ ਹੋ ਗਈ ਹੈ ਜਾਂ ਨਹੀਂ ਅਜੇ ਤੁਹਾਡੇ ਜਿਸ ਤਰ੍ਹਾਂ?
ਕਰਾਂਗੇ ਸਰ, ਕਰਾਂਗੇ, ਕਰਾਂਗੇ ਅਜੇ।
ਅੱਜ ਸੰਸਕਾਰ ਕਰ
ਨਹੀਂ ਸਰ, ਮੈਂ ਅੱਜ ਨਹੀਂ, ਕਿਉਂਕਿ ਕੰਮ ਮੇਰਾ ਸਾਰਾ ਪਰਿਵਾਰ ਵਾ, ਠੀਕ ਵਾ ਨਾ? ਮੈਂ ਆਪਣੇ ਪਰਿਵਾਰ ਦੇ ਨਾਲ ਚੱਲਣਾ ਵਾ। ਜਿਹੜੇ ਅੱਜ 4 ਦਿਨ ਹੋ ਗਏ ਨੇ ਮੇਰੇ ਨਾਲ ਸੜਕ ਤੇ ਧੱਕੇ ਖਾ ਰਹੇ ਨੇ, ਠੀਕ ਵਾ ਨਾ? ਜਿਹੜੇ ਮੇਰੇ ਨਾਲ ਸੜਕਾਂ ਤੇ ਧੱਕੇ ਖਾਣ ਡਏ ਨੇ ਮੇਰੇ ਬੱਚੇ ਪਿੱਛੇ, ਮੈਂ ਅੱਜ ਇਕੱਲੀ, ਅਸੀਂ ਫੈਮਿਲੀ 'ਚ ਅੰਦਰ ਫੈਸਲਾ ਕਰ ਲਈਏ, ਸੰਸਕਾਰ ਕਰ ਲਈਏ, ਮੈਂ ਕਿੱਦਾਂ ਕਰਾਂ? ਇੱਦਾਂ ਨਹੀਂ ਮੈਂ ਸੰਸਕਾਰ ਕਰ ਸਕਦੀ।
ਕੋਈ ਹੋਰ ਵੀ ਭਰੋਸਾ ਦਿੱਤਾ ਗਿਆ ਕਿਸੇ ਤਰ੍ਹਾਂ ਦਾ ਤੁਹਾਨੂੰ ਕੰਪਨਸੇਟ ਕਰਨ ਦਾ?
ਨਹੀਂ, ਨਹੀਂ, ਹੋਰ ਨਹੀਂ, ਨਹੀਂ, ਕੋਈ ਨਹੀਂ। ਮੈਂ ਸਿਰਫ ਉਹਨਾਂ ਕੋਲ ਇਨਸਾਫ ਮੰਗਿਆ ਕਿ ਮੈਨੂੰ ਇਨਸਾਫ ਚਾਹੀਦਾ ਆਪਣੇ ਬੱਚੇ ਦਾ।
ਸਾਨੂੰ ਪਤਾ ਲੱਗਾ, ਅਸੀਂ ਸੋਸ਼ਲ ਮੀਡੀਆ ਤੋਂ ਦੇਖਿਆ ਕਿ ਇੱਕ ਨੌਜਵਾਨ ਸੀਗਾ ਲੜਕਾ, ਜਿਹਦੀ ਉਮਰ ਤਕਰੀਬਨ 23 ਸਾਲ ਦੀ ਸੀਗੀ, ਉਹਦੀ Police Custody ਦੇ ਵਿੱਚ ਜਿਹੜੀ ਹੈ ਡੈਥ ਹੋ ਗਈ ਹੈ ਔਰ ਜਿਹਦੀ ਇਨਕੁਆਰੀ ਜਿਹੜੀ ਹੈ ਉਹ ਮਾਨਯੋਗ ਮੈਜਿਸਟ੍ਰੇਟ ਜੱਜ ਸਾਹਿਬ ਕਰ ਰਹੇ ਨੇ। ਤੋ ਕਿਉਂਕਿ ਮੈਂ ਕੌਮ ਦਾ, ਸਮਾਜ ਦਾ ਸੇਵਾਦਾਰ ਹਾਂ, ਤੋ ਮੇਰੀ ਡਿਊਟੀ ਵੀ ਲਾਈ ਹੈ ਸਰਕਾਰ ਨੇ ਕਿ ਮੈਂ ਆਪਣੇ ਸਮਾਜ ਨਾਲ ਖੜ੍ਹਾਂ। ਤੋ ਮੈਂ ਮਾਨਯੋਗ ਸਾਡੇ ਐਸਸੀ ਕਮਿਸ਼ਨ ਦੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਨਾਲ ਗੱਲ ਕੀਤੀ, ਉਹਨਾਂ ਨੂੰ ਵੀ ਪਤਾ ਲੱਗਾ। ਉਹਨਾਂ ਨੂੰ ਮੈਂ ਸਾਰੇ ਜਿਹੜੇ ਨਿਊਜ਼ ਸੀਗੀਆਂ ਉਹ ਸਾਰੀਆਂ ਭੇਜੀਆਂ ਔਰ ਉਹਨਾਂ ਨਾਲ ਗੱਲ ਕਰਕੇ ਅੱਜ ਮੈਂ ਇੱਥੇ ਆਇਆ ਵਾਂ। ਮੈਂ ਸਾਰੇ ਅੱਜ ਜਿਹੜੇ ਨੇ ਤੱਥ ਜਿਹੜੇ ਇਕੱਠੇ ਕੀਤੇ ਨੇ, ਆਪਣੇ ਜਿਹੜਾ ਪਰਿਵਾਰ, ਜਿਹੜਾ ਦੁਖੀ ਪਰਿਵਾਰ ਹੈ, ਮੇਰੇ ਨਾਲ ਹੈਗੇ ਨੇ, ਉਹਨਾਂ ਦੇ ਫਾਦਰ ਸਾਹਿਬ ਹੈ, ਉਹਨਾਂ ਦੇ ਮਦਰ ਨੇ ਔਰ ਹੋਰ ਵੀ ਪਰਿਵਾਰ ਦੇ ਨਾਲ ਮੈਂ ਮਿਲਿਆ। ਬਹੁਤ ਦੁੱਖ ਦੀ ਘੜੀ 'ਚ ਇਹ ਪਰਿਵਾਰ ਹੈ ਔਰ ਵਾਹਿਗੁਰੂ ਜੀ ਦੇ ਅੱਗੇ ਪ੍ਰਾਰਥਨਾ ਆ, ਅਰਦਾਸ ਕਰਦੇ ਹਾਂ ਵੀ ਇਹ ਪਰਿਵਾਰ ਨੂੰ ਜਿਹੜਾ ਭਾਣਾ ਮੰਨਣ ਦਾ ਜਿਹੜਾ ਬਲ ਬਖਸ਼ਣ। ਔਰ ਮਾਨਯੋਗ ਜਿਹੜੇ ਸਾਡੇ ਚੇਅਰਮੈਨ ਨੇ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ, ਜੋ ਵੀ ਅੱਜ ਅਸੀਂ ਲੈ ਕੇ ਜਾ ਰਹੇ ਇੱਥੋਂ ਇਕੱਠਾ ਕਰਕੇ, ਪੁਲਿਸ ਦੀ ਵੀ ਆਪਾਂ ਸਟੇਟਮੈਂਟ ਲਈ ਹੈ ਤੇ ਇਹਨਾਂ ਦੀ ਵੀ, ਤੇ ਉਹ ਆਪਾਂ ਮਾਨਯੋਗ ਜਿਹੜੇ ਚੇਅਰਮੈਨ ਸਾਹਿਬ ਆ ਉਹਨਾਂ ਨੂੰ ਦੇ ਦਾਂਗੇ। ਔਰ ਇਹ ਗੱਲ ਪੱਕੀ ਆ ਕਿ ਜੇ ਲੜਕੇ ਦੇ ਨਾਲ ਕੋਈ ਵੀ ਵਧੀਕੀ ਪੁਲਿਸ ਵੱਲੋਂ ਹੋਈ ਹੈ ਤੇ ਉਹ ਦੋਸ਼ੀ ਜਿਹੜੇ ਬਖਸ਼ੇ ਨਹੀਂ ਜਾਣਗੇ। ਇੱਥੇ ਡੀਐਸਪੀ ਸਾਹਿਬ ਵੀ ਆਏ ਸੀਗੇ, ਉਹਨਾਂ ਨਾਲ ਵੀ ਗੱਲ ਹੋਈ ਹੈ, ਕਿਉਂਕਿ ਹੁਣ ਪੁਲਿਸ ਦੇ ਹੱਥ 'ਚ ਵੀ ਨਹੀਂ ਹੈ ਕੇਸ, ਕਿਉਂਕਿ ਇਹ ਕੇਸ ਜਿਹੜਾ ਮਾਨਯੋਗ ਅਦਾਲਤ ਦੇਖ ਰਹੀ ਹੈ। ਜਿਸ ਤਰ੍ਹਾਂ ਪੋਸਟਮਾਰਟਮ ਦੀ ਰਿਪੋਰਟ ਆਏਗੀ, ਇਹਨਾਂ ਤੇ ਜਿਹੜੀ ਹੈ ਐਫਆਈਆਰ ਦਰਜ ਹੋ ਜਾਏਗੀ। ਔਰ ਜੇ ਕੋਈ ਹੋਰ ਕਾਰਨ ਹੋਇਆ, ਔਰ ਕਿਉਂਕਿ ਲੜਕਾ ਦੱਸਿਆ ਜਾ ਰਿਹਾ ਵੀ ਪਿੰਡ ਦਾ ਜਿਹੜੇ ਇੱਥੇ ਹੀ ਕੋਈ ਵੈਰ ਵਿਰੋਧ ਚੱਲ ਰਿਹਾ ਸੀਗਾ, ਇਹ ਵੀ ਸਾਹਮਣੇ ਆਇਆ ਵੀ ਉਹਨਾਂ ਨੇ ਰੰਜਿਸ਼ ਦੇ ਨਾਲ ਇਹਨੂੰ ਫੜਾ ਦਿੰਦੇ ਸੀਗੇ ਹਰ ਤਕਰੀਬਨ ਤਿੰਨ ਚਾਰ ਵਾਰੀ, ਔਰ ਇਹਦੇ ਤੇ ਕੋਈ ਕਿਸੇ ਤਰੀਕੇ ਦਾ ਕੋਈ ਨਸ਼ੇ ਦਾ ਕੋਈ ਕੰਮ ਵੀ ਨਹੀਂ ਕਰਦਾ ਸੀਗਾ। ਇੱਕ ਵਿਚਾਰਾ ਕਾਰੋਬਾਰੀ ਸੀਗਾ ਲੜਕਾ ਬੱਚਾ, ਤੇ ਉਹਨੂੰ ਨਜਾਇਜ਼ ਪਰੇਸ਼ਾਨ ਕਰ ਰਹੀ। ਜੋ ਵੀ ਤੱਥ ਸਾਹਮਣੇ ਆਣਗੇ, ਉਹਦੇ ਅਕੋਰਡਿੰਗਲੀ ਅਸੀਂ ਜਿਹੜਾ ਕਮਿਸ਼ਨ ਮਾਨਯੋਗ ਚੇਅਰਮੈਨ ਸਾਹਿਬ ਨੂੰ ਜਿਹੜਾ ਆਪਾਂ
ਪਰਿਵਾਰ ਨੇ ਕਿਹਾ ਵੀ ਸੰਸਕਾਰ ਨਹੀਂ ਕਰਨਾ ਲੜਕੇ ਦਾ ਜੀ।
ਦੇਖੋ, ਪਰਿਵਾਰ ਨਾਲ ਸਹਿਮਤੀ ਬਣੀ ਹੈ ਕਿ ਦੇਖੋ, ਜਿਹੜੀ ਤੇ ਹੁਣ ਰਿਪੋਰਟ ਹੈ ਉਹ ਤੇ ਬਣ ਹੀ ਗਈ, ਔਰ ਮੈਂ ਵੀ ਅਪੀਲ ਕਰਦਾ ਵਾਂ ਪਰਿਵਾਰ ਨੂੰ ਕਿ ਇਹਨੂੰ ਮਤਲਬ ਇਹ ਪਵਿੱਤਰ ਦੇਹ ਨੂੰ ਆਪਾਂ ਖਰਾਬ ਨਾ ਕਰੀਏ। ਜੋ ਹੋਣਾ ਸੀ ਹੋ ਗਿਆ ਹੈ, ਤੇ ਸਾਨੂੰ ਜੋ ਵੀ ਧਾਰਮਿਕ ਜਿਹੜੇ ਰੀਤੀ ਰਿਵਾਜ ਆ, ਉਹਦੇ ਦੇ ਲਈ ਜਿਹੜਾ ਸਾਨੂੰ ਸੰਸਕਾਰ ਕਰ ਦੇਣਾ ਚਾਹੀਦਾ। ਔਰ ਇਹਦੇ ਨਾਲ ਉਹ ਜਿਹੜਾ ਬੱਚਾ ਜਿਹਦੀ ਅਚਾਨਕ ਇਸ ਤਰੀਕੇ ਦੇ ਨਾਲ ਜੋ ਘਟਨਾ ਵਾਪਰੀ ਹੈ, ਉਹਦੀ ਵੀ ਆਤਮਾ ਨੂੰ ਸ਼ਾਂਤੀ ਮਿਲੇਗੀ। ਤੋ ਮੈਂ ਇਹੋ ਹੀ ਪਰਿਵਾਰ ਕੋਲ ਪ੍ਰਾਰਥਨਾ ਕਰਨ ਆਇਆ ਹਾਂ।
ਪੁਲਿਸ ਪ੍ਰਸ਼ਾਸਨ ਨਾਲ ਤੁਹਾਡੀ ਗੱਲਬਾਤ ਹੋਈ ਹੈ, ਕੀ ਭਰੋਸਾ ਦਿੱਤਾ?
ਪੁਲਿਸ ਨੇ ਇਹੋ ਹੀ ਕਿਹਾ ਹੈ ਕਿ ਦੇਖੋ, ਜਿਹੜੇ ਵੀ ਕਲਪ੍ਰਿਟ ਹੈਗੇ ਨੇ, ਉਹ ਦੋਸ਼ੀ ਜਿਹੜੇ, ਚਾਹੇ ਉਹ SHO ਹੋਏ, ਚਾਹੇ ਉਹ ਮੁਨਸ਼ੀ ਹੋਏ, ਜਾਂ ਜਿਹੜੇ ਵੀ ਜਿਨ੍ਹਾਂ ਨੇ ਵੀ ਫੜਿਆ ਵਾ। ਇੱਕ ਗੱਲ ਹੋਰ ਸਾਹਮਣੇ ਆਈ ਹੈ ਵੀ ਇਹਨਾਂ ਕੋਲ ਕੋਈ ਲੱਖ ਰੁਪਏ ਦੀ ਵੀ ਮੰਗ ਕਰ ਰਿਹਾ ਸੀਗਾ। ਕਹਿੰਦੇ ਸਾਰੇ ਜਿੰਨੇ ਵੀ ਦੋਸ਼ੀ ਆ, ਸਾਰਿਆਂ ਨੂੰ ਬਖਸ਼ਿਆ ਨਹੀਂ ਜਾਏਗਾ। ਔਰ ਉਹਨਾਂ ਨੇ ਇਹ ਵੀ ਕਿਹਾ ਵੀ ਇੱਕ ਐਪਲੀਕੇਸ਼ਨ ਦੇਣ, ਆਪਾਂ ਸਿੱਟ ਵੀ ਬਣਾਵਾਂਗੇ। ਮੈਂ ਮਾਨਯੋਗ ਗੜ੍ਹੀ ਸਾਹਿਬ ਨੂੰ ਵੀ ਅਪੀਲ ਕਰੂੰਗਾ ਵੀ ਇੱਕ ਸਿੱਟ ਦੀ ਜਿਹੜੀ ਹੈ ਬਣਾਈ ਜਾਵੇ, ਤਾਂ ਕਿ ਇਹਨਾਂ ਨੂੰ ਜਿਹੜੇ ਵੀ ਲੋਕ ਇਸ ਲੜਕੇ ਦੀ ਹੱਤਿਆ 'ਚ ਸ਼ਾਮਲ ਹੈ, ਹੱਤਿਆ 'ਚ ਸ਼ਾਮਲ ਚਾਹੇ ਮਤਲਬ ਜੋ ਵੀ ਕਾਰਨ ਪਿੱਛੇ ਹੋਵੇ, ਪਰ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਕਾਰਨ ਅਗਰ ਜੋ ਮੰਨ ਲਓ ਕੋਈ ਗਲਤ ਕੰਮ ਨਹੀਂ ਵੀ ਕਰਦਾ ਸੀ, ਪੁਲਿਸ ਨੇ ਚੁੱਕਿਆ, ਕਿਹਦੀ ਸ਼ਹਿ ਤੇ ਚੁੱਕਿਆ, ਉਹ ਸਾਰੀਆਂ ਜਿਹੜੀਆਂ ਚੀਜ਼ਾਂ ਸਾਹਮਣੇ ਲਿਆਈਆਂ ਜਾਣ ਤਾਂ ਕਿ ਸੱਚ ਸਾਹਮਣੇ ਆ ਸਕੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।